ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਵੀਡੀਓ। ਉਹ ਵੀਡੀਓ ਹੈਗੀ ਹੈ ਜੀ, ਜਿਵੇਂ ਕਿ ਆਪਣੇ ਬਹੁਤ ਗੰਦੇ ਕੱਪੜੇ ਹੁੰਦੇ ਨੇ, ਮੈਲੇ ਕਚੈਲੇ ਹਨਾ, ਤੇ ਦਾਗ ਧੱਬੇ ਵਾਲੇ ਕੱਪੜੇ ਹੁੰਦੇ ਨੇ, ਉਹ ਨਿਖਰਦੇ ਨਹੀਂ ਹੈਗੇ। ਉਹਨਾਂ ਨੂੰ ਆਪਾਂ ਬਿਨਾਂ ਮਸ਼ੀਨ ਤੋਂ ਧੋਵਾਂਗੇ ਤੇ ਬਿਨਾਂ ਹੱਥ ਰਗੜੇ ਤੋਂ, ਠੀਕ ਹੈ। ਨਾ ਤਾਂ ਥਾਪੀ ਦੀ ਜ਼ਰੂਰਤ, ਨਾ ਕੱਪੜੇ ਧੋਣ ਵਾਲੇ ਬੁਰਸ਼ ਦੀ ਜ਼ਰੂਰਤ, ਠੀਕ ਹੈ ਜੀ। ਬਿਨਾਂ ਹੱਥਾਂ ਤੋਂ ਰਗੜੇ, ਹੱਥ ਨਾਲ ਰਗੜਨ ਦੀ ਵੀ ਲੋੜ ਹੈਗੀ ਤੇ ਨਾ ਹੀ ਆਪਾਂ ਕੱਪੜੇ ਧੋਣ ਵਾਲੀ ਮਸ਼ੀਨ 'ਚ ਪਾਵਾਂਗੇ। ਇਦਾਂ ਹੀ ਤੁਹਾਨੂੰ ਧੋ ਕੇ ਦਿਖਾਉਂਦੇ ਆ। ਤੇ ਚਲੋ ਜੀ, ਚੱਲਦੇ ਆਪਾਂ ਬਾਹਰ। ਲੋ ਜੀ, ਬੱਠਲ ਦੇ ਵਿੱਚ ਆਪਾਂ ਪਾਣੀ ਪਾ ਲਿਆ, ਠੀਕ ਹੈ ਜੀ। ਹੁਣ ਇਹ ਪਾਣੀ ਆਪਾਂ ਨੇ ਪਾ ਪਾ ਲਿਆ ਕੱਪੜੇ ਡੋਬਣ ਵਾਸਤੇ। ਤੇ ਉਹਦੇ ਵਾਸਤੇ ਚਾਹੀਦਾ ਸਾਨੂੰ ਜੀ, ਇੱਕ ਤਾਂ ਆਪਾਂ ਨੂੰ ਬਿਨਾਂ ਹੱਥ ਲਗਾਏ ਕੱਪੜੇ ਧੋਣ ਤੇ ਮਿੱਠਾ ਸੋਡਾ, ਖਾਣ ਵਾਲਾ ਸੋਡਾ ਇਹ, ਠੀਕ ਹੈ ਜੀ। ਤੇ ਇੱਕ ਚਾਹੀਦਾ ਜੀ ਆਪਾਂ ਨੂੰ ਨਮਕ, ਠੀਕ ਹੈ ਜੀ। ਤੇ ਇੱਕ ਚਾਹੀਦੀ ਆਪਾਂ ਨੂੰ ਸਰਫ, ਸਰਫ ਕੋਈ ਵੀ ਹੋਵੇ ਚੱਲੂਗਾ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਨਾ ਜੀ, ਇੱਕ ਚਮਚ ਇਹਦੇ ਵਿੱਚ ਆਪਾਂ ਨਮਕ ਦਾ ਪਾਵਾਂਗੇ। ਲਓ ਜੀ, ਇੱਕ ਚਮਚ ਆਪਾਂ ਪਾਵਾਂਗੇ ਚ ਨਮਕ ਦਾ, ਠੀਕ ਹੈ ਜੀ। ਤੇ ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਮਿੱਠਾ ਸੋਡਾ। ਲਓ ਜੀ, ਇਹ ਪਾ ਲਿਆ ਆਪਾਂ ਮਿੱਠਾ ਸੋਡਾ। ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਸਰਫ। ਲਓ ਜੀ, ਹੁਣ ਇਹਨੂੰ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਸਾਰਾ ਪਾਣੀ ਆਪਾਂ ਮਿਕਸ ਕਰ ਲਿਆ। ਹੁਣ ਜਿਹੜੇ ਆਪਣੇ ਕੱਪੜੇ ਨੇ ਮੈਲੇ, ਦੇਖੋ ਜੀ, ਆ ਸਰਦਾਰ ਜੀ ਦੀ ਸ਼ਰਟ ਹੈ, ਦੇਖੋ ਕੰਮ ਵਾਲੀ ਸ਼ਰਟ ਹੈ, ਦੇਖੋ ਕਿੰਨੀ ਗੰਦੀ ਹੈ ਇਹ। ਦੇਖੋ ਜੀ, ਬਾਜੂ ਦੇਖੋ ਕਿੰਨੇ ਗੰਦੇ ਹੋਏ ਪਏ ਨੇ। ਇਹ ਆਪਾਂ ਇਹਦੇ ਵਿੱਚ ਡੋਬ ਦਿੰਨੇ ਆ। ਲਓ ਜੀ, ਇਹ ਹੋ ਗਿਆ ਜੀ ਮੇਰਾ ਨਾਈਟ ਸੂਟ, ਠੀਕ ਹੈ ਜੀ। ਬੱਚਿਆਂ ਦੇ ਕੱਪੜੇ, ਬਨੈਣ, ਸ਼ਰਟ। ਲਓ ਜੀ, ਹੁਣ ਇਹਨੂੰ ਆਪਾਂ ਇਦਾਂ ਕਰਕੇ ਚੰਗੀ ਤਰ੍ਹਾਂ ਡੋਬ ਦਿੰਨੇ ਆ। ਇਹ ਪਾਣੀ ਦੇ ਵਿੱਚ ਤੁਸੀਂ ਤੁਸੀਂ ਅੱਧਾ ਘੰਟਾ ਹੀ ਕੱਪੜੇ ਨੂੰ ਡੋਬ ਕੇ ਰੱਖਣਾ ਹੈ, ਠੀਕ ਹੈ ਜੀ। ਜਿਹੜੀ ਇਹਦੀ ਮੈਲ ਹੋਊਗੀ ਆਪ ਹੀ ਲਹਿ ਜੂਗੀ। ਕੋਈ ਇਦਾਂ ਨਹੀਂ ਹੈਗਾ ਵੀ ਆਪਾਂ ਨੂੰ ਥਾਪੀ ਨਾਲ ਕੁੱਟਣੇ ਪੈਣਗੇ ਜਾਂ ਫਿਰ ਹੱਥਾਂ ਨਾਲ ਰਗੜਨੇ ਪੈਣਗੇ ਫੇਰ ਇਹਦੀ ਮੈਲ ਲਹੂਗੀ। ਜਿਹੜੇ ਇਹਦੇ ਦਾਗ ਧੱਬੇ ਲੱਗੇ ਹੋਣਗੇ ਉਹ ਵੀ ਸਾਰੇ ਲਹਿ ਜਾਣਗੇ। ਇਹਨੂੰ ਹੁਣ ਆਪਾਂ ਅੱਧਾ ਘੰਟਾ ਡਬੋ ਕੇ ਰੱਖਦੇ ਆਂ, ਫੇਰ ਤੁਹਾਨੂੰ ਇਹ ਬਾਹਰੇ ਕੱਢ ਕੇ ਦਿਖਾਉਂਦੇ ਅੱਧੇ ਘੰਟੇ ਬਾਅਦ ਵੀ ਇਹ ਕੱਪੜੇ ਕਿੱਦਾਂ ਦੇ ਨਿਖਰੇ ਨੇ। ਲਓ ਜੀ, ਅੱਧਾ ਘੰਟਾ ਇਹਨਾਂ ਨੂੰ ਹੋ ਗਿਆ ਤੇ ਹੁਣ ਤੁਹਾਨੂੰ ਕੱਢ ਕੇ ਦਿਖਾਉਂਦੇ ਆ ਇਹ ਬਾਹਰੇ ਨਿਚੋੜ ਨਿਚੋੜ ਕੇ ਵੀ ਇਹਨਾਂ ਦੀ ਮੈਲ ਸਾਰੀ ਬਿਨਾਂ ਰਗੜੇ ਤੇ ਬਿਨਾਂ ਮਸ਼ੀਨ 'ਚ ਧੋਤੇ ਸਾਰੀ ਉਤਰ ਗਈ ਹੈ। ਦੇਖੋ ਜੀ, ਪਹਿਲਾਂ ਜਦੋਂ ਆਪਾਂ ਪਾਇਆ ਸੀ ਕਮੀਜ਼, ਡੋਬਿਆ ਸੀ, ਉਦੋਂ ਬਹੁਤ ਸ਼ਰਟ ਬਹੁਤ ਜ਼ਿਆਦਾ ਗੰਦੀ ਸੀ ਤੇ ਦੇਖੋ ਕਾਲਰਾਂ ਦੀ ਮੈਲ ਵੀ ਥੋੜ੍ਹੀ ਥੋੜ੍ਹੀ ਰਹਿ ਗਈ ਹੈ, ਇਹ ਤਾਂ ਚੱਲ ਉਤਰ ਜੂਗੀ, ਠੀਕ ਹੈ। ਤੇ ਸਾਰੀ ਆ ਬਾਹਾਂ ਤੋਂ ਦੇਖੋ ਸਾਰੀਆਂ ਸਾਫ਼ ਹੋ ਗਈਆਂ ਨੇ, ਬਹੁਤ ਜ਼ਿਆਦਾ ਮੈਲੀਆਂ ਸੀ। ਤੇ ਸਾਰੇ ਆਪਾਂ ਕੱਪੜੇ ਕੱਢ ਲੈਂਦੇ ਆ ਬਾਹਰ ਤੇ ਫਿਰ ਤੁਹਾਨੂੰ ਪਾਣੀ ਤੋਂ ਹੀ ਕੱਢ ਕੇ ਦਿਖਾਉਂਦੇ ਆ, ਠੀਕ ਹੈ ਜੀ। ਜੀ ਦੇਖੋ ਆਪਣੇ ਕੱਪੜੇ ਕਿੰਨੇ ਵਧੀਆ ਨਿਖਰੇ ਨੇ, ਕੋਈ ਇਹ ਤੇ ਬਰੱਸ਼ ਨਹੀਂ ਲਗਾਇਆ ਹੈਗਾ, ਕੋਈ ਇਹਨੂੰ ਥਾਪੀ ਨਾਲ ਨਹੀਂ ਕੁੱਟਿਆ ਹੈਗਾ, ਕੋਈ ਇਹ ਹੱਥਾਂ ਨਾਲ ਨਹੀਂ ਰਗੜੇ ਹੈਗੇ, ਨਾ ਹੀ ਮਸ਼ੀਨ 'ਚ ਧੋਤੇ ਨੇ, ਇਦਾਂ ਹੀ ਪਾਏ ਨੇ। ਦੇਖੋ ਸੁਕਾਏ ਵੀ ਨਹੀਂ ਹੈਗੇ ਮਸ਼ੀਨ 'ਚ। ਆਹ ਦੇਖੋ ਪਾਣੀ ਹੀ ਡਿੱਗਦਾ ਇਹਦਾ, ਇਦਾਂ ਹੀ ਪਾਏ ਨੇ ਸੁੱਕਣੇ ਸਾਰੇ ਮੈਨੇ ਇਹ। ਤੇ ਬਹੁਤ ਸੋਹਣੇ ਕੱਪੜੇ ਨਿਖਰੇ ਨੇ ਤੇ ਕੋਈ ਐ ਨਹੀਂ ਹੈਗਾ ਟਾਈਮ ਜ਼ਿਆਦਾ ਲਾਓ, ਅੱਧੇ ਘੰਟੇ 'ਚ ਸਾਰੇ ਮੇਰੇ ਕੱਪੜੇ ਧੋਤੇ ਗਏ ਨੇ। ਦੇਖੋ ਇਦਾਂ ਹੀ ਧੋਤੇ ਨੇ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਜੋ ਵੀ ਮੇਰਾ ਮਤਲਬ ਕਿ ਵੀਰ ਭੈਣ ਵੀਡੀਓ ਤੇ ਆਉਂਦੀ ਆ, ਉਹਨਾਂ ਦਾ ਆਪਾਂ ਵੀਡੀਓ ਦੇ ਵਿੱਚ ਨਾਂ ਲਵਾਂਗੇ। ਇੱਕ ਚੱਪਲਾਂ ਵਾਲੀ ਵੀਡੀਓ ਪਾਈ ਸੀ, ਉਹਦੇ ਵਿੱਚ ਇੱਕ ਭੈਣ ਆਈ ਸੀ ਰਾਮਪੁਰਾ ਬਠਿੰਡੇ ਕੋਲੋਂ ਮੇਰੀ ਵੀਡੀਓ ਤੇ, ਤੇ ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ, ਤੁਸੀਂ ਮੈਨੂੰ ਵੀਡੀਓ ਨੂੰ ਇੰਨਾ ਸਾਰਾ ਪਿਆਰ ਦਿੱਤਾ। ਤੇ ਬਾਕੀ ਜੋ ਵੀ ਮੇਰੀ ਵੀਡੀਓ ਤੇ ਆਉਣਗੇ ਆਪਾਂ ਨਾਂ ਜ਼ਰੂਰ ਲਿਆ ਕਰਾਂਗੇ ਚੈਨਲ ਤੇ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।